ਚੋਰਾਂ ਨੇ ਸ਼ਗਨਾਂ ਵਾਲੇ ਘਰ ਵੀ ਧਾਵਾ ਬੋਲ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਜੇ ਚੰਦ ਕੁ ਦਿਨ ਹੀ ਵਿਆਹ ਨੂੰ ਹੋਏ ਸੀਗੇ, ਘਰ ਦੇ ਵਿੱਚ ਵਿਆਹ ਹੋਇਆ, ਬੜੇ ਚਾਵਾਂ ਦੇ ਨਾਲ ਅ, ਲੜਕੀ ਜਿਹੜੀ ਹੈ ਮੁੰਡੇ ਦਾ ਪਰਿਵਾਰ ਵਿਆਹ ਕੇ ਲੈ ਕੇ ਆਇਆ। ਔਰ ਤੁਹਾਨੂੰ ਪਤਾ ਹੈ ਕਿ ਜਦੋਂ ਵਿਆਹ ਹੋਇਆ ਹੋਵੇ ਤਾਂ ਹਫਤਾ ਦਸ ਦਿਨ ਵਿਆਹ ਤੋਂ ਬਾਅਦ ਦੇ ਵਿੱਚ ਵੀ ਖਲਾਰਾ ਸਮੇਟਿਆ ਨਹੀਂ ਜਾਂਦਾ, ਔਰ ਕੋਈ ਕਦੀ ਕੋਈ ਸ਼ਗਨ ਦੇਣ ਵਾਲਾ ਆ ਗਿਆ, ਕਦੀ ਕੋਈ ਸ਼ਗਨ ਦੇਣ ਵਾਲਾ ਆ ਗਿਆ। ਤਾਂ ਤੁਸੀਂ ਸਾਰੇ ਸਮਝਦੇ ਹੋ ਕਿ ਵਿਆਹ ਜਦੋਂ ਹੁੰਦਾ ਹੈ ਤਾਂ ਉਦੋਂ ਹਮ, ਅਹ ਵਿਆਹ ਤੋਂ ਬਾਅਦ ਦੇ ਵਿੱਚ ਵੀ ਅਹ ਪੂਰਾ ਪਰਿਵਾਰ ਰੁੱਝਿਆ ਰਹਿੰਦਾ ਹੈ ਕੰਮਾਂ ਕਾਰਾਂ ਦੇ ਵਿੱਚ। ਤਾਂ ਇੱਕ ਘਟਨਾ ਵਾਪਰੀ ਹੈ ਇਸ ਵਿਆਹ ਵਾਲੇ ਘਰ ਦੇ ਵਿੱਚ, ਚੋਰਾਂ ਨੇ ਦਿਨ ਦਿਹਾੜੇ ਇਸ ਵਿਆਹ ਵਾਲੇ ਘਰ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਦੇ ਅਜੇ ਚੰਦ ਕੁ ਦਿਨ ਹੀ ਵਿਆਹ ਨੂੰ ਹੋਏ ਸੀਗੇ, ਮਹਿਜ਼ ਅਜੇ ਹਫ਼ਤਾ ਕੁ ਹੋਇਆ ਵਿਆਹ ਨੂੰ, ਤਾਂ ਉਸ ਤੋਂ ਬਾਅਦ ਹੀ ਚੋਰਾਂ ਨੇ ਇਸ ਘਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ਗਨ ਦੇ ਲਿਫਾਫੇ, ਜਿਹੜੇ ਕਾਰਡ ਅੱਜ ਕੱਲ ਮਿਲਦੇ ਨੇ ਜਿਸ ਦੇ ਵਿੱਚ ਅਸੀਂ ਪੈਸੇ ਪਾ ਕੇ ਤੇ ਲਾੜਾ ਤੇ ਲਾੜੀ ਨੂੰ ਦੇ ਦਿੰਨੇ ਆ, ਤਾਂ ਉਹ ਕਾਰਡ ਅਜੇ ਉਦਾਂ ਹੀ ਰੱਖੇ ਹੋਏ ਸੀਗੇ। ਗਹਿਣਾ ਗੱਟਾ ਜਿਹੜਾ ਕੁੜੀ ਨੂੰ ਪਾਇਆ ਹੋਇਆ ਸੀ ਉਹਦੇ ਪੇਕੇ ਪਰਿਵਾਰ ਨੇ, ਉਹਦੇ ਸਹੁਰੇ ਪਰਿਵਾਰ ਨੇ, ਤਾਂ ਉਹ ਸਾਰਾ ਗਹਿਣਾ ਗੱਟਾ ਜਿਹੜਾ ਆ ਉਹ ਰੱਖਿਆ ਹੋਇਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਚੋਰ ਆਉਂਦੇ ਨੇ ਤਾਂ ਘਰ ਦੇ ਅਹ, ਕਿਤੇ ਕੰਮ ਗਏ ਹੁੰਦੇ ਆ ਤਾਲਾ ਲਾ ਕੇ, ਪਰ ਜਦੋਂ ਅਹ, ਘਰ ਦੇ ਆਣ ਕੇ ਦੇਖਦੇ ਆ ਤਾਂ ਤਾਲੇ ਟੁੱਟੇ ਹੋਏ ਹੁੰਦੇ ਆ ਔਰ ਚੋਰਾਂ ਨੇ ਧਾਵਾ ਬੋਲਿਆ ਹੁੰਦਾ ਹੈ। ਚਾਰ ਲੱਖ ਰੁਪਈਆ ਕੈਸ਼ ਦੱਸਿਆ ਜਾ ਰਿਹਾ ਕਿ ਜਿਹੜਾ ਅਹ, ਲੋਕਾਂ ਨੇ ਕੋਈ ਸ਼ਗਨ ਦਿੱਤਾ ਹੋਣਾ ਹੈ ਲਾੜਾ ਤੇ ਲਾੜੀ ਨੂੰ, ਅਹ, ਉਹ ਸ਼ਗਨ ਇਕੱਠਾ ਹੋਇਆ ਹੋਣਾ, ਹੋਰ ਜਿਹੜੇ ਪੈਸੇ ਨੇ ਘਰ ਦੇ ਵਿੱਚ ਉਹ ਵੀ ਪਏ ਸੀ। ਚਾਰ ਲੱਖ ਰੁਪਈਆ ਨਗਦ ਔਰ ਅੱਠ ਨੌ ਲੱਖ ਰੁਪਏ ਦੇ ਗਹਿਣੇ ਜਿਹੜੇ ਕਿ ਅਹ, ਲੜਕੀ ਨੂੰ ਉਹਦੇ ਪੇਕੇ ਪਰਿਵਾਰ ਨੇ ਪਾਏ, ਉਹਦੇ ਸਹੁਰੇ ਪਰਿਵਾਰ ਨੇ ਪਾਏ, ਤਾਂ ਉਹ ਚਾਰ ਲੱਖ ਰੁਪਈਆ ਕੈਸ਼ ਤੇ ਸੋਨਾ ਜਿਹੜਾ ਆ, ਜਿਸ ਦੀ ਤਕਰੀਬਨ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕੀਮਤ ਜਿਹੜੀ ਹੈ ਉਹ ਅੱਠ ਲੱਖ ਰੁਪਏ ਦੇ ਕਰੀਬ ਬਣਦੀ ਹੈ, ਤਾਂ ਉਹ ਸਾਰਾ ਸਮਾਨ ਜਿਹੜਾ ਆ ਚੋਰੀ ਕਰ ਲਿਆ ਗਿਆ ਇਹਨਾਂ ਚੋਰਾਂ ਦੇ ਵੱਲੋਂ। ਤਾਂ ਦਿਨ ਦਿਹਾੜੇ ਘਰ ਦੇ ਵਿੱਚ ਧਾਵਾ ਬੋਲਿਆ ਗਿਆ ਹੈ। ਅਜੇ ਚੰਦ ਕੁ ਦਿਨ ਹੀ ਵਿਆਹ ਨੂੰ ਹੋਏ ਸੀ, ਘਰ ਦੇ ਵਿੱਚ ਅਹ, ਖੁਸ਼ੀਆਂ ਸੀਗੀਆਂ, ਸ਼ਗਨ ਦਾ ਮਾਹੌਲ ਸੀ, ਕਿਉਂਕਿ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ। ਔਰ ਜਦੋਂ ਵਿਆਹ ਕੇ ਲੜਕੀ ਮੁੰਡਾ ਲੈ ਕੇ ਆਉਂਦਾ ਹੈ ਤਾਂ ਘਰ ਦੇ ਵਿੱਚ ਬੜੀ ਖੁਸ਼ੀ ਸੀ, ਪਰ ਚੰਦ ਕੁ ਦਿਨ ਬਾਅਦ ਕੀ ਉਹ ਸਾਰੇ ਸ਼ਗਨਾਂ ਵਾਲੇ ਲਿਫਾਫੇ, ਅਲਮਾਰੀ ਦੇ ਵਿੱਚ ਪਿਆ ਸੋਨਾ ਗਾਇਬ ਹੋ ਜਾਂਦਾ ਮਿੰਟਾਂ ਸਕਿੰਟਾਂ ਦੇ ਵਿੱਚ। ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਜਦੋਂ ਚੋਰ ਆਉਂਦੇ ਨੇ, ਬੇਖੌਫ ਹੋ ਕੇ ਚੋਰ ਆਉਂਦੇ ਨੇ, ਘਰ ਦਾ ਤਾਲਾ ਤੋੜਦੇ ਨੇ, ਘਰ ਦੇ ਵਿੱਚ ਦਾਖਲ ਹੁੰਦੇ ਨੇ, ਅਲਮਾਰੀਆਂ ਦੇ ਤਾਲੇ ਤੱਕ ਤੋੜ ਕੇ ਤੇ ਜਿਹੜਾ ਕੈਸ਼ ਚਾਰ ਲੱਖ ਰੁਪਈਆ, ਜਿਹੜੇ ਕੋਈ ਸਲਾਮੀਆਂ ਸਲੂਮੀਆਂ ਕਿਸੇ ਨੇ ਦਿੱਤਾ ਲਿਆ, ਸ਼ਗਨ ਇਕੱਠਾ ਹੋਇਆ ਸੀ, ਉਹ ਲਿਫਾਫੇ ਉਂਝ ਹੀ ਫਰਸ਼ ਦੇ ਉੱਪਰ ਖਿਲਰੇ ਹੋਏ ਨੇ। ਉਹ ਫਰਸ਼ ਤੇ ਲਿਫਾਫੇ ਖਿਲਰੇ ਨੇ, ਉਹਨਾਂ ਦੇ ਵਿੱਚੋਂ ਕੈਸ਼ ਕੱਢਿਆ ਹੋਇਆ ਹੈ। ਚਾਰ ਕੁ ਲੱਖ ਦੇ ਕਰੀਬ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੈਸ਼ ਬਣਦਾ ਹੈ। ਔਰ ਗਹਿਣਾ ਗੱਟਾ ਜਿਹੜਾ ਲੜਕੀ ਨੇ ਅਜੇ ਪਾ ਕੇ ਵੀ ਨਹੀਂ ਦੇਖਿਆ, ਪੇਕੇ ਪਰਿਵਾਰ ਨੇ ਦਿੱਤਾ ਹੈ, ਸਾਕ ਸੰਬੰਧੀਆਂ ਨੇ ਦਿੱਤਾ ਸੀ, ਸਹੁਰੇ ਪਰਿਵਾਰ ਨੇ ਦਿੱਤਾ ਸੀ, ਚਾਅ ਹੋਣਾ ਹੈ ਲੜਕੀ ਨੂੰ ਕਿ ਮੈਂ ਹੁਣ ਪਾਉਂਗੀ, ਪਰ ਉਹ ਪਹਿਲਾਂ ਹੀ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਅੱਠ ਕੁ ਲੱਖ ਰੁਪਇਆ ਉਸ ਦੀ ਕੀਮਤ ਦੱਸੀ ਜਾ ਰਹੀ ਹੈ। ਤਾਂ ਹੁਣ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਸ਼ਗਨ ਸੀ, ਖੁਸ਼ੀਆਂ ਸੀਗੀਆਂ, ਪਰ ਉਸ ਤੋਂ ਬਾਅਦ ਕੀ ਸਾਰਾ ਕੁਝ ਘਰ ਦੇ ਵਿੱਚੋਂ ਚੋਰੀ ਹੋ ਚੁੱਕਿਆ ਹੈ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਆਉਂਦੇ ਚੋਰ ਕੈਦ ਹੋਏ ਨੇ, ਕਿਵੇਂ ਤਾਲਾ ਤੋੜਦੇ ਨੇ ਔਰ ਤਾਲਾ ਤੋੜ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ। ਫਿਲਹਾਲ ਪੁਲਿਸ ਦੇ ਕੋਲ ਸ਼ਿਕਾਇਤ ਦਿੱਤੀ ਗਈ ਹੈ। ਬਾਕੀ ਪਰਿਵਾਰ।